ਇੱਕ ਪਾਸੇ ਜਿੱਥੇ ਬਰਗਾੜੀ ਵਿਖੇ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਅੱਜ ਤੱਕ ਸਿੱਖਾਂ ਨੂੰ ਨਹੀਂ ਮਿਲ ਸਕਿਆ, ਉੱਥੇ ਹੀ ਹੁਣ ਅਕਤੂਬਰ 2020 ਦੇ ਵਿੱਚ fatehgarh sahib ਦੇ ਪਿੰਡ ਜੱਲਾ ਅਤੇ tarkhan majra ਦੇ ਵਿੱਚ ਬੇਅਦਬੀ ਨੂੰ ਲੈ ਕੇ ਕਥਿਤ ਦੋਸ਼ੀ ਦੇ ਖਿਲਾਫ ਹੋਈ ਪੁਲਿਸ ਕਾਰਵਾਈ ਅਤੇ ਜਾਰੀ ਅਦਾਲਤੀ ਕਾਰਵਾਈ ਨੂੰ ਲੈ ਕੇ ਸਿੱਖ ਜਥੇਬੰਦੀਆਂ ਅੰਦਰ ਭਾਰੀ ਰੋਸ ਹੈ। ਮੰਗਲਵਾਰ ਨੂੰ ਤਾਂ ਇਸ ਮਾਮਲੇ 'ਚ ਕਥਿਤ ਦੋਸ਼ੀ fatehgarh sahib ਦੀ ਅਦਾਲਤ ਵਿੱਚ ਪੇਸ਼ ਹੋਇਆ ਅਤੇ ਪੱਕੇ ਤੌਰ ਤੇ ਰਾਹਤ ਮੰਗ ਲਈ, ਜਿਸ ਉੱਪਰ ਫੈਸਲਾ ਹਾਲੇ ਬਾਕੀ ਹੈ। ਮਾਮਲੇ ਦੀ ਅਗਲੀ ਸੁਣਵਾਈ 6 ਜਨਵਰੀ ਨੂੰ ਰੱਖੀ ਗਈ ਹੈ। ਉਧਰ ਸ਼੍ਰੋਮਣੀ ਕਮੇਟੀ ਦੇ ਵਕੀਲ ਅਮਰਦੀਪ ਸਿੰਘ ਧਾਰਨੀ ਨੇ ਦੱਸਿਆ ਕਿ ਬੇਅਦਬੀ ਮਾਮਲੇ 'ਚ ਚਾਰਜ ਫਰੇਮ ਲਈ ਸੁਣਵਾਈ ਸੀ। ਕਥਿਤ ਦੋਸ਼ੀ ਨੂੰ ਵੀਆਈਪੀ ਸਹੂਲਤ ਦਿੱਤੀ ਜਾ ਰਹੀ ਹੈ। ਕਥਿਤ ਦੋਸ਼ੀ ਨੇ ਪੱਕੇ ਤੌਰ ਤੇ ਪੇਸ਼ੀ ਤੋਂ ਰਾਹਤ ਮੰਗੀ ਹੈ। ਅਜਿਹੇ ਹਾਲਾਤਾਂ 'ਚ ਸਿੱਖਾਂ ਨੂੰ ਬੇਅਦਬੀ ਦਾ ਇਨਸਾਫ ਕਿਵੇਂ ਮਿਲੇਗਾ?
ਅੱਜ ਬੇਅਦਬੀਆਂ ਦੀਆਂ ਘਟਨਾਵਾਂ ਜਿਹੜੀਆਂ ਜੱਲਾ ਔਰ ਪਿੰਡ tarkhan majra ਦੇ ਵਿੱਚ ਵਾਪਰੀਆਂ ਸੀ, ਉਹਨਾਂ ਦੇ ਕੇਸ ਦੇ ਵਿੱਚ ਅੱਜ ਚਾਰਜ ਵਾਸਤੇ ਕੇਸ ਫਿਕਸ ਸੀ। ਪਰ ਮੈਨੂੰ ਅੱਜ ਦੁੱਖ ਹੋ ਰਿਹਾ ਹੈ ਕਿ ਸਵੇਰ ਦੇ 10 ਵਜੇ ਤੋਂ ਬੈਠੇ ਜਿਹੜੇ ਹੈਗੇ ਆ, ਸਾਰੇ ਵੇਟ ਕਰ ਰਹੇ ਹੈਗੇ ਆ ਕਿ ਉਹ ਦੋਸ਼ੀ ਅਦਾਲਤ ਦੇ ਵਿੱਚ ਆਊਗਾ। ਪਰ ਜਦੋਂ ਉਹਨੂੰ ਪੁਲਿਸ ਦੀ ਛਾਉਣੀ ਬਣਾ ਕੇ, ਹਾਲਾਂਕਿ ਉਹ ਜਿਹੜਾ ਹੈਗਾ ਉਹਦੀ ਬੇਲ ਹੋਈ ਵੀ ਹੈ, ਪਰ ਪੁਲਿਸ ਦਾ ਔਰ ਸਰਕਾਰ ਦਾ ਕੀ ਉਹਦੇ ਵਿੱਚ ਜਿਹੜਾ ਹੈਗਾ ਆਪਣਾ ਜਾਤੀ ਗੱਲ ਹੈਗੀ ਹੈ ਕਿ ਉਹ ਆਪ ਉਹਨੂੰ ਜਿਹੜਾ ਹੈਗਾ ਆਪਣੀਆਂ ਗੱਡੀਆਂ ਦੇ ਵਿੱਚ ਲਿਆ ਕੇ ਪੁਲਿਸ ਜਿਹੜੀ ਪੇਸ਼ ਕਰਕੇ ਜਾਂਦੀ ਹੈਗੀ ਆ। ਔਰ ਜਦੋਂ ਅਦਾਲਤ ਦੀ ਗੱਲ ਕੀਤੀ ਜਾਵੇ, ਮੈਂ ਅਦਾਲਤ ਦੇ ਵਿੱਚ ਓਬਜੈਕਸ਼ਨ ਕੀਤਾ ਕਿ ਇਸ ਕੇਸ ਦੇ ਵਿੱਚ ਦੋਸ਼ੀ ਹਾਲੇ ਤੱਕ ਨਹੀਂ ਆਇਆ। ਆਮ ਕੇਸਾਂ ਦੇ ਵਿੱਚ ਇਹ ਹੁੰਦਾ ਕਿ 10 ਵਜੇ ਦੋਸ਼ੀ ਨੂੰ ਹਾਕ ਵੱਜਦੀ ਆ, 11 ਵਜੇ ਵੱਜਦੀ ਆ, ਵਾ ਬਿਫੋਰ ਲੰਚ ਜੇ 3 ਆਵਾਜ਼ਾਂ ਦੇ ਉੱਤੇ ਜਿਹੜਾ ਦੋਸ਼ੀ ਨਾ ਅਦਾਲਤ ਦੇ ਵਿੱਚ ਹਾਜ਼ਰ ਹੋਵੇ ਤਾਂ ਉਸ ਨੂੰ ਜਿਹੜਾ ਹੈਗਾ ਉਹਦੇ ਖਿਲਾਫ ਕਾਰਵਾਈ ਕਰ ਦਿੱਤੀ ਜਾਂਦੀ ਹੈ। ਪਰ ਇਸ ਕੇਸ ਦੇ ਵਿੱਚ ਬੜੀ ਮੈਨੂੰ ਹੋਈ ਕਿ ਮੈਂ ਅਦਾਲਤ ਨੂੰ ਜਦੋਂ ਬੇਨਤੀ ਕੀਤੀ ਤਾਂ ਅਦਾਲਤ ਨੇ ਕਿਹਾ ਕਿ ਤੁਸੀਂ ਬਾਅਦ ਦੁਪਹਿਰ ਆ ਜਿਓ 2 ਵਜੇ। ਪਰ ਮੈਨੂੰ ਪਤਾ ਸੀ ਕਿ ਇਸ ਕੇਸ ਦੇ ਵਿੱਚ ਪੁਲਿਸ ਔਰ ਸਰਕਾਰ ਜਿਹੜੀ ਹੈਗੀ ਹੈ ਪਿਛਲੇ ਟਾਈਮ ਤੋਂ ਕੀ ਕਰ ਰਹੀ ਹੈਗੀ ਆ। ਅੱਜ ਉਸ ਟਾਈਮ ਹੱਦ ਹੋਈ ਜਦੋਂ ਇਸ ਵਿਅਕਤੀ ਨੂੰ ਪੁਲਿਸ ਨੇ ਇੱਕ ਛਾਉਣੀ ਕੋਰਟ ਨੂੰ ਬਣਾ ਕੇ ਕਿਸੇ ਵਕੀਲ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ, ਕਿਸੇ ਕਲਾਇੰਟ ਨੂੰ, ਲਿਟੀਗੈਂਟ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਔਰ 1:30 ਵਜੇ ਪੂਰੇ ਅਦਾਲਤ ਉਸ ਦਾ ਕੇਸ ਜਿਹੜਾ ਹੈਗਾ ਉਹਨੇ ਅਦਾਲਤ ਨੇ ਟੇਕ ਅਪ ਕਰਿਆ ਲੰਚ ਦੇ ਵਿੱਚ। ਔਰ ਲੰਚ ਦੇ ਵਿੱਚ ਮੇਰੇ ਬਹੁਤ ਸਾਰੇ ਓਬਜੈਕਸ਼ਨ ਸੀ ਕਿ ਜੀ ਇਹ ਸਾਨੂੰ ਇਹ ਟਾਈਮ ਜਿਹੜਾ ਹੈਗਾ 2 ਵਜੇ ਦਾ ਦਿੱਤਾ ਗਿਆ, ਪਰ ਮੇਰੀ ਨਹੀਂ ਕਿਸੇ ਨੇ ਸੁਣੀ ਹੈਗੀ। ਔਰ ਇਸੇ ਦੌਰਾਨ ਉਸ ਨੇ ਇੱਕ ਐਪਲੀਕੇਸ਼ਨ ਲਾਈ ਪਰਮਾਨੈਂਟ ਐਗਜ਼ੰਪਸ਼ਨ ਵਾਸਤੇ। ਪਰਮਾਨੈਂਟ ਐਗਜ਼ੰਪਸ਼ਨ ਦੇ ਵਿੱਚ ਉਹਨੇ ਜਿਹੜਾ ਹੈਗਾ ਬਹੁਤ ਸਾਰੇ ਐਲੀਗੇਸ਼ਨ ਲਾਏ ਕਿ ਸਿੱਖ ਜਥੇਬੰਦੀਆਂ ਤੋਂ ਮੈਨੂੰ ਖਤਰਾ ਹੈਗਾ, ਮੇਰੇ ਖਿਲਾਫ ਝੂਠਾ ਬੇਅਦਬੀ ਦਾ ਕੇਸ ਬਣਾਇਆ ਗਿਆ ਹੈਗਾ, ਮੈਨੂੰ ਜਿਹੜਾ ਹੈਗਾ ਆਪਣੀ ਜਾਨ ਦਾ ਖਤਰਾ ਹੈਗਾ। ਜਦੋਂ ਕਿ ਹੁਣ ਤੱਕ ਅਦਾਲਤ ਦੇ ਵਿੱਚ ਜਾਂ ਪੁਲਿਸ ਕੋਲ ਕੋਈ ਦਰਖਾਸਤ ਨਹੀਂ ਹੈਗੀ ਇਸ ਤਰ੍ਹਾਂ ਦੀ ਕਿ ਉਸ ਦਾ ਜਿਹੜਾ ਹੈਗਾ ਕੋਈ ਸਿਕਿਉਰਿਟੀ ਰੀਜ਼ਨ ਹੈਗਾ। ਪਰ ਮੈਂ ਸ਼ਰੇਆਮ ਇਹ ਗੱਲ ਕਹਿੰਦਾ ਹੈਗਾ ਕਿ ਇਹ ਸਰਕਾਰ ਦਾ ਕੰਮ ਹੈਗਾ, ਸਰਕਾਰ ਇਹ ਸਾਰਾ ਕੁਝ ਕਰਾ ਰਹੀ ਹੈਗੀ ਆ, ਸਰਕਾਰ ਉਹਨੂੰ ਪ੍ਰੋਟੈਕਟ ਕਰ ਰਹੀ ਹੈ। ਮੈਂ ਅੱਜ ਇਹ ਵੀ ਕਹੂੰਗਾ ਕਿ ਸਰਕਾਰ ਨੇ ਇਹ ਕਰਵਾਇਆ ਹੋ ਸਕਦਾ। ਸੋ ਜਦੋਂ ਮੈਂ ਇਹ ਐਪਲੀਕੇਸ਼ਨਾਂ, ਐਗਜ਼ੰਪਸ਼ਨ ਦੀਆਂ ਐਪਲੀਕੇਸ਼ਨਾਂ ਦੇ ਉੱਤੇ ਮੈਂ ਆਬਜੈਕਸ਼ਨ ਕੀਤਾ ਕਿ ਸਰ, ਮੈਂ ਇਹਦੇ ਵਿੱਚ ਰਿਪਲਾਈ ਦੇਣਾ, ਉਹ ਤੋਂ ਬਾਅਦ ਆਰਡਰ ਕਰਿਓ, ਤਾਂ ਅਦਾਲਤ ਨੇ ਮੈਨੂੰ ਕਿਹਾ ਕਿ ਅੱਜ ਹੀ ਦੇਣਾ ਦੇ ਦਿਓ, ਨਹੀਂ ਮੈਂ ਆਰਡਰ ਤਾਂ ਕਰਨਾ ਹੀ ਆ। ਯਾਨੀ ਅਦਾਲਤ ਨੇ ਮੇਰਾ ਬਿਨਾਂ ਰਿਪਲਾਈ ਲਏ ਤੇ ਆਰਡਰ ਸੁਣਾ ਚੁੱਕੇ ਹੈਗੇ ਆ ਵੀ ਅਸੀਂ ਤਾਂ ਇਹਨੂੰ ਪਰਮਾਨੈਂਟ ਐਗਜ਼ੰਪਸ਼ਨ ਦੇਣੀ ਹੀ ਦੇਣੀ ਹੈਗੀ ਆ। ਮੇਰਾ ਬੜਾ ਮੋਟਾ ਸਵਾਲ ਹੈਗਾ ਵੀ ਕੀ ਸਾਰੇ ਦੋਸ਼ੀਆਂ ਨੂੰ ਜੇ ਐਗਜ਼ੰਪਸ਼ਨਾਂ ਦੇ ਦਿੱਤੀਆਂ ਜਾਣ ਤਾਂ ਚੰਗਾ, ਮੈਨੂੰ ਲੱਗਦਾ ਨਾਲੇ ਤਾਂ ਕੋਰਟਾਂ ਦੇ ਵਿੱਚ ਭੀੜ ਮੁੱਕ ਜੂਗੀ। ਪਰ ਪਿਕ ਐਂਡ ਚੂਜ਼ ਦੇ ਨਾਲ ਜਿਹੜਾ ਹੈਗਾ ਇਸ ਕੇਸ ਦੇ ਵਿੱਚ ਸਰਕਾਰ ਔਰ ਪੁਲਿਸ ਕਾਰਵਾਈ ਕਰ ਰਹੀ ਹੈਗੀ ਆ, ਜਿਹਦਾ ਮੈਨੂੰ ਬਹੁਤ ਹੀ ਬੇਹੱਦ ਦੁੱਖ ਹੈਗਾ। ਇਸ ਤਰ੍ਹਾਂ ਦੀਆਂ ਗੱਲਾਂ ਦੇ ਨਾਲ ਮੈਂ ਸਮਝਦਾ ਹੈਗਾ ਕਿ ਇਹ ਸਿੱਖਾਂ ਦੇ ਜਿਹੜੇ ਸੈਂਟੀਮੈਂਟਸ ਹੈਗੇ ਆ, ਉਹਦੇ ਉੱਤੇ ਬੜੇ ਬੁਰੇ ਤਰੀਕੇ ਦੇ ਨਾਲ ਪ੍ਰਹਾਰ ਕੀਤਾ ਜਾ ਰਿਹਾ ਹੈਗਾ। ਇਹਦੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਜਿਹੜੀ ਸਿੱਖ ਸੰਗਤ ਹੈਗੀ ਆ, ਉਹਦੇ ਮਨਾਂ ਨੂੰ ਕਿਤੇ ਨਾ ਕਿਤੇ ਠੇਸ ਵੱਜਦੀ ਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਪਿਛਲੇ ਟਾਈਮ ਦੇ ਵਿੱਚ ਦੇਖੋ, ਸਰਕਾਰ ਵੱਲੋਂ ਤਖਤ ਕੇਸਗੜ੍ਹ ਸਾਹਿਬ ਦੇ ਉੱਤੇ ਕੱਲ੍ਹ dittupur ਦੇ ਵਿੱਚ ਔਰ ਭਵਾਨੀਗੜ੍ਹ ਦੇ ਵਿੱਚ ਇਸ ਤਰ੍ਹਾਂ ਦੀਆਂ ਬੇਅਦਬੀਆਂ ਜਿਹੜੀਆਂ ਇੱਕ ਚੇਨ ਬਣਾ ਕੇ ਕਰੀਆਂ ਜਾ ਰਹੀਆਂ ਔਰ ਕਿਸੇ ਦੇ ਵਿੱਚ ਰਿਜ਼ਲਟ ਹੈ ਜਿਹੜਾ ਕੋਈ ਨਹੀਂ ਹੈਗਾ, ਰਿਜ਼ਲਟ ਜ਼ੀਰੋ।
ਗੱਲ ਕਰੀਏ ਇਹਦੇ ਵਿੱਚ ਕੀ ਲਿਖਿਆ ਗਿਆ ਹੈ ਅਰਜ਼ੀ ਦੇ ਵਿੱਚ ਉਹਦੇ ਵੱਲੋਂ?
ਅਰਜੀ ਦੇ ਵਿੱਚ ਉਹਨੇ ਇਹ ਲਿਖਿਆ ਹੈਗਾ ਕਿ ਇਸ ਮੈਨੂੰ ਜਿਹੜਾ ਹੈਗਾ ਸਿੱਖ ਜਥੇਬੰਦੀਆਂ ਵੱਲੋਂ ਖਤਰਾ ਹੈਗਾ ਤੇ ਮੈਨੂੰ ਮੇਰੇ ਤੇ ਅਟੈਕ ਹੋ ਸਕਦਾ।
fatehgarh sahib ਤੋਂ ਜਸਵਿੰਦਰ ਜੱਸੀ ਦੀ ਰਿਪੋਰਟ।